ਲੋ ਜੀ, ਨਹਾ ਧੋ ਲਿਆ ਜੀ ਕਹਿੰਦੇ। ਤੇ ਅੱਜ ਦਾ ਪ੍ਰੋਗਰਾਮ ਹੈਗਾ ਏਦਾਂ ਜੀ, ਆਪਣੇ ਅਮਰੀਕਾ ਵਾਲੇ ਭਰਾ ਦਾ ਬਰਥਡੇ ਆ ਤੇ ਉੱਧਰਲਾ ਕੁਝ ਪਲਾਨ ਸੋਚਦੇ ਪਏ ਆ, ਕੁਝ ਕੀ ਕਰੀਏ ਵੀ ਉਹਨੂੰ ਸਰਪ੍ਰਾਈਜ਼ ਦੇਣਾ ਆ। ਤੇ ਬਾਕੀ ਤੁਸੀਂ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ ਤੇ ਦੇਖਦੇ ਆ ਕਿੱਦਾਂ ਕੀ ਬਣਦਾ ਕੀ ਨਹੀਂ। ਉੱਧਰ ਕਹਿੰਦੇ ਮੰਨੂ ਭਰਾ ਆਪਣਾ ਬਾਲ ਕਟਾ ਕੇ ਆ ਗਿਆ ਆ। ਮੰਨੂ ਕਟਾਲੇ ਵਾਲ, ਤੇ ਆਪਾਂ ਵੀ ਨਹਾ ਨੂੰ ਲਿਆ ਆ ਤੇ ਨਹਾ ਨੂੰ ਕੇ ਹੁਣ ਦੇਖਦੇ ਆ, ਸੋਚਦੇ ਆ।
ਹੋਰ
ਪਹਿਲਾਂ ਤਾਂ ਆਪਾਂ ਤੁਹਾਨੂੰ ਪਤਾ ਹੀ ਆ ਵੀ ਨਹਾਉਣ ਨੂਣ ਤੋਂ ਬਾਅਦ ਆਪਣਾ ਇੱਕ ਵਜੇ ਤੋਂ ਬਾਅਦ ਜਿੰਮ ਚੋਂ ਵਿਹਲੇ ਹੋ ਜਾਈਦਾ, ਫਿਰ ਆਪਾਂ ਜਿੰਮ ਜਾਣਾ ਹੁੰਦਾ ਆ। ਜਿੰਮ ਜੁਮ ਲਾ ਕੇ ਪੰਜ ਛੇ ਵਜੇ ਨਾਲ ਵਿਹਲੇ ਹੋਣਾ ਆ। ਫਿਰ ਦੇਖਦੇ ਕੀ ਪ੍ਰੋਗਰਾਮ ਕਿੱਦਾਂ ਕੀ ਬਣਦਾ ਆ, ਉਹਦੇ ਹਿਸਾਬ ਨਾਲ ਚੱਲਣਾ ਪੈਣਾ ਆ। ਤੇ ਬਲੌਗ ਜਿਹੜਾ ਪੁਰਾਣਾ ਸੀ ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ ਤੇ ਆਹ ਵਾਲੇ ਬਲੌਗ ਹੈ
ਅੱਗੇ ਅੱਧਾ ਕਿਲੋ ਵਾਲਾ ਕੇਕ ਲਿਆਉਣਾ, ਸਾਰੇ ਖਾਣਾ ਹੈ। ਅੱਧਾ ਕਿਲੋ ਵਾਲਾ ਕੇਕ ਲਿਆਉਣਾ ਸੀ, ਸਾਰੇ ਖਾਣਾ ਹੈ।
ਅੱਛਾ, ਕਹਿੰਦਾ ਅੱਧਾ ਕਿਲੋ ਵਾਲਾ ਕੇਕ ਲਿਆਉਣਾ ਵੀ ਸਾਰੇ ਜਣੇ ਖਾਣ ਆਇਓ। ਤੇ ਜਿਹੜਾ ਪੁਰਾਣਾ ਬਲੌਗ ਸੀ ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਇਹ ਵਾਲੇ ਬਲੌਗ ਨੂੰ ਵੀ ਇੱਦਾਂ ਹੀ ਪਿਆਰ ਦਿਓ। ਜਿਹੜੇ ਪੁਰਾਣੇ ਬਲੌਗ ਸੀ ਉਹਨਾਂ ਨੂੰ ਵੀ ਬਹੁਤ ਪਿਆਰ ਦਿੱਤਾ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ। ਤੁਹਾਡੇ ਪਿਆਰ ਨਾਲ ਹੀ ਆਪਾਂ ਅੱਜ ਇੱਥੇ ਤੱਕ ਪਹੁੰਚ ਗਏ ਹਾਂ। ਕਿੱਥੇ ਤੱਕ ਪਹੁੰਚ ਗਏ?
ਬਸ ਰਹਿ ਗਿਆ ਤਿੰਨ ਕਿਲੋ ਵਾਲਾ ਕੰਮ।
ਤਿੰਨ ਕਿਲੋ ਵਾਲਾ ਕੰਮ ਰਹਿ ਗਿਆ ਆ, ਉਹ ਵੀ ਪੂਰਾ ਹੋ ਜਾਣਾ ਆ। ਤੇ ਬਾਕੀ ਲਵ you all, ਇੱਦਾਂ ਹੀ ਪਿਆਰ ਕਰਦੇ ਰਹੋ, ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਇੱਦਾਂ ਹੀ ਬਲੌਗ ਦੇਖਦੇ ਰਹੋ। ਜਿੱਥੇ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੁੰਦੀ ਆ, ਜਿੱਥੇ ਤੁਹਾਨੂੰ ਨਹੀਂ ਸਹੀ ਲੱਗਦਾ, ਉੱਥੇ ਦੱਸ ਦਿਆ ਕਰੋ ਵੀ ਆਹ ਚੀਜ਼ ਨਹੀਂ ਸਹੀ ਹੈਗੀ, ਉਹ ਆਪਾਂ ਸਹੀ ਕਰਾਂਗੇ। ਤੇ ਬਾਕੀ ਬਲੌਗ ਅੱਧੀ ਨਵੇਂ ਤੋਂ ਨਵੇਂ ਆਉਂਦੇ ਰਹਿਣੇ ਆ, ਸਟੈਪ ਬਾਈ ਸਟੈਪ।
ਬਸ ਆਹ ਵਾਲਾ ਬਲੌਗ ਸਾਰੇ ਜਣੇ ਪੂਰਾ ਪੂਰਾ ਦੇਖ ਲਿਓ, ਇਹ ਕੰਮ ਫਤਿਹ।
ਹਾਂ, ਆਹ ਵਾਲਾ ਬਲੌਗ ਪੂਰਾ ਦੇਖ ਲਿਓ। ਤੇ ਰੋਟੀ ਲਿਆਈ ਆ ਮੰਮੀ, ਮਾਤਾ ਸ਼੍ਰੀ ਰੋਟੀ ਲਿਆਈ ਆ, ਰੋਟੀ ਖਾ ਲਈਏ। ਰੋਟੀ ਖਾ ਕੇ ਫੇਰ ਬਣਾਉਂਦੇ ਆ ਪ੍ਰੋਗਰਾਮ ਜਿੰਮ ਜਾਣ ਦਾ ਤੇ ਕੀ ਬਣਦਾ ਕੀ ਨਹੀਂ। ਹੁਣ ਤੁਸੀਂ ਇਹ ਨਾ ਕਮੈਂਟ ਕਰਿਓ ਵੀ ਜਿੰਮ ਜਾਣ ਤੋਂ ਪਹਿਲਾਂ ਰੋਟੀ ਖਾਂਦੇ ਆ। ਤੇ ਜੋ ਹੱਥ ਹੁੰਦਾ ਆਪਾਂ ਖਾ ਲਈਦਾ ਆ, ਕੋਈ ਦਿੱਕਤ ਨਹੀਂ ਹੈਗੀ। ਜੋ ਘਰੇ ਬਣਿਆ ਹੋਵੇ ਖਾਣਾ ਹੀ ਪੈਂਦਾ ਆ। ਮੰਮੀ ਦੇਖਦੀ ਏਦਾਂ ਤਾਂ ਹੋ ਨਹੀਂ ਸਕਦਾ ਵੀ ਇਹ ਖਾਂਦਾ ਹੋਵੇ, ਹੈ ਇਹ ਤਾਂ ਮੇਰੀ ਜਾਨ ਖਾ ਲਵੇ, ਆਹ ਕੀ ਬਣਾਤਾ, ਆਹ ਨਹੀਂ ਖਾਣਾ ਮੈਂ, ਏਦਾਂ ਉਦਾਂ ਨਾ। ਬਾਕੀ ਚਲੋ ਮਿਲਦੇ ਆ ਗਾਂਹ ਬਲੌਗ ਨਾਲ। ਅੱਧੀ ਸਟੈਪ ਬਾਈ ਸਟੈਪ ਚੱਲੀ ਜਾਣਾ ਅੱਗੇ ਨੂੰ, ਅੱਧੀ ਬਲੌਗ ਦੇਖੀ ਚੱਲੋ ਕੀ ਬਣਦਾ ਕੀ ਨਹੀਂ। ਆਹ ਵਾਲਾ ਬਲੌਗ ਦੇਖਿਓ ਪੂਰਾ ਐਂਡ ਤੱਕ ਵੀ ਕੀ ਸਰਪ੍ਰਾਈਜ਼ ਦਿੱਤਾ ਜਾਂਦਾ ਹੈ ਤੇ ਕੀ ਸਰਪ੍ਰਾਈਜ਼ ਸਾਨੂੰ ਮਿਲਦਾ, ਕੀ ਉਹਨਾਂ ਨੂੰ ਮਿਲਦਾ। ਸਹੀ ਕਿ ਨਹੀਂ ਮੈਨੂੰ?
ਬਿਲਕੁਲ ਬਿਲਕੁਲ।
ਓਕੇ, thank you ਜੀ। ਲੋ ਜੀ, ਜਿੰਮ 'ਚ ਹੋ ਗਏ ਆ ਵਿਹਲੇ, ਐਕਸਰਸਾਈਜ਼ ਲਾ ਕੇ ਕੱਪੜੇ ਭਿੱਜੇ ਪਏ ਆ ਸਾਰੇ।
ਕੋਈ ਨਾ, ਰੱਖ ਲਓ ਟਾਈਮ ਨਾਲ ਹੋ ਜਾਵਾਂਗੇ, ਕੋਈ ਨਾ।
ਤੇ ਹੁਣ ਆਪਾਂ ਜਿੰਮ 'ਚੋਂ ਵਿਹਲੇ ਹੋ ਗਏ ਆ, ਹੁਣ ਆਪਾਂ ਜਾਣਾ ਇੱਥੋਂ ਸਿੱਧੇ ਹੀ
ਬਾਰਾਂ ਕਿੱਦਾਂ ਵੱਜ ਜਾਣੇ। ਚੰਗਾ ਯਾਰ, ਦੇ
ਕੇਕ ਲੈਣ। ਕੇਕ ਲੈਣ ਚੱਲੇ ਆ ਤੇ ਕੇਕ ਲੈ ਲਈਏ ਉੱਥੇ ਜਾ ਕੇ, ਫੇਰ ਆਪਾਂ ਜਾ ਕੇ ਸਰਪ੍ਰਾਈਜ਼ ਦਿੰਦੇ ਆ ਤਾਈ ਉਹਨਾਂ ਨੂੰ
ਚੰਗਾ।
ਤੇ ਆਪਣੇ ਵੱਡੇ ਭਰਾ ਨੂੰ ਸਰਪ੍ਰਾਈਜ਼ ਦਿੰਦੇ ਆ ਜਾ ਕੇ। ਤੇ ਗਰਮੀ ਬਹੁਤ ਜ਼ਿਆਦਾ ਆ, ਕੱਪੜੇ ਭਿੱਜੇ ਹੋਏ ਆ। ਘਰੇ ਜਾ ਕੇ ਕੱਪੜੇ ਵਗੈਰਾ ਚੇਂਜ ਕਰਕੇ ਫੇਰ ਤਾਈ ਉਹਨਾਂ ਕੋਲ ਚੱਲਾਂਗਾ। ਕੱਪੜੇ ਬਹੁਤ ਗਿੱਲੇ ਹੋ ਗਏ ਓਏ ਮੰਨੂ ਓਏ।
ਹਾਂ ਹਾਂ,
ਹੋਰ ਠੀਕ ਠਾਕ?
ਵਧੀਆ।
ਟ੍ਰੈਫਿਕ ਬਹੁਤ ਜ਼ਿਆਦਾ ਆ।
ਹਾਂ, ਚੰਗਾ ਕੱਢੇ।
ਮੰਨੂ ਨੂੰ ਚੈੱਕ ਕਰੋ, ਮੰਨੂ ਨੇ ਅੱਜ ਕਟਿੰਗ ਕਰਾਈ ਆ, ਮੰਨੂ ਨੇ ਕਟਿੰਗ ਕਰਾਈ ਅੱਜ। ਤੇ ਅੱਧਰਲੇ ਪਾਸੇ ਲੈ, ਇੱਧਰੋਂ ਕੇਕ ਲੈ ਲੈਣਾ, ਇੱਧਰ ਉੱਧਰ ਨੂੰ ਮੋੜ, ਖੱਬੇ ਹੱਥ ਸੱਜੇ ਹੱਥ।
ਕਿੱਧਰ?
ਤੇ ਹੁਣ ਆਪਾਂ ਇੱਥੋਂ ਕੇਕ ਲੈ ਲਈਏ, ਕੇਕ ਵਗੈਰਾ ਲੈ ਕੇ ਫਿਰ ਆਪਣੇ ਵੱਲੋਂ ਚੱਲਦੇ ਆ।
ਸਾਰੇ ਜਣੇ ਸਨੈਪਚੈਟ ਤੇ ਐਡ ਹੋਵੋ। ਅੱਜ ਸਟੋਰੀ ਇੱਕ ਪਾਈ ਆ, ਸਾਰੇ ਜਣੇ ਸਨੈਪਚੈਟ ਤੇ ਦੇਖੋ ਜਾ ਕੇ ਸਟੋਰੀ।
ਉਹ ਨਹੀਂ ਪਾਈ ਮੈਂ,
ਅੱਛਾ,
ਆਕਾਸ਼ ਬੇਕਰੀ ਲੈ ਜਾ,
ਕਾਸ਼ ਵੇਖ ਕਿਹੜਾ ਬਠਿੰਡੇ ਪਿਆ
ਅੱਧੇ ਰੋਕ ਲਾ। ਆਏ ਰੱਬਾ ਮੇਰਿਆ।
ਤੇ ਕੇਕ ਲੈਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੰਕਲ ਜੀ ਕੇਕ ਦੇ ਦਿਓ, ਕੇਕ ਦੇ ਦਿਓ ਛੋਟੇ ਮਾੜਾ ਇੱਧਰ ਨੂੰ ਕੇਕ ਦੇ ਦਿਓ, ਕਿਹੜਾ ਦੇ ਦੇ ਕੋਈ ਵੀ।
ਚੱਕ,
ਆਹ ਸੋਹਣਾ ਉਹਨੂੰ ਦੇਤਾ,
ਸੋਹਣਾ ਹੀ ਸੋਹਣਾ।
ਆਹ ਵਧੀਆ
ਆਹੋ, ਆਪਾਂ ਤਾਂ ਕੇਕ ਕੱਟਣਾ।
ਨਹੀਂ, ਆਹ ਸੋਹਣਾ ਦੇਖ,
ਨਹੀਂ ਸੋਹਣਾ।
ਆਹ ਦੇ ਦੇ, ਸਿੰਪਲ ਜਿਹਾ ਨਾ ਨਾਲੇ।
ਆਹੋ। ਹੂੰ
Happy birthday to you darling, happy birthday.
ਮਾਰ ਮਾਰ ਦੇ ਡੱਕੀ।
Uncle ji ਉਹ ਉੱਥੇ ਲਿਖਣਾ ਆਪਣਾ, ਉਹ ਤੋਂ ਨਾਂ ਲਿਖਣਾ। ਆ ਜਾ ਆ ਜਾ ਲੱਗੇ ਆ ਜਾ। ਨਾਮ ਕੀ ਨਾਮ? ਇੱਥੇ ਲਿਖਣਾ ਆਪਾਂ Manu U S A,
ਮੈਂ ਤਾਂ ਤੇਰੇ ਨਾਲ ਖੜਾ।
Manu M A N U ਹੁੰਦਾ ਜੀ,
M A double N U
M A U A N U N
double N ਬਹਾ ਨਹੀਂ।
ਨਹੀਂ ਨਹੀਂ U Manu U S A. ਹਾਂਜੀ, ਉਹ ਛੋਟਾ ਉਹ ਤੇ ਉਹ ਵਾਲਾ ਉੱਤੇ ਲਿਖਣਾ ਵੱਡਾ, ਨਹੀਂ ਉੱਤੇ ਵੱਡਾ ਬਾਈ ਲਿਖਣਾ। ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਦੋਸਤੋ? ਬਰਥਡੇ ਆਪਣੇ ਭਰਾ ਦਾ ਸੈਲੀਬ੍ਰੇਟ ਕਰ ਲਈਏ। ਇੱਕ ਸਵੇਰੇ ਕੇਕ ਲੈ ਗਏ ਅੰਕਲ ਤੋਂ, ਆ ਦੂਜਾ ਹੁਣ ਹਨਾ ਅੰਕਲ ਆਏ ਨਾ ਸਵੇਰੇ ਵੀ, ਇੱਥੋਂ ਲੈ ਕੇ ਜਾਈਦੇ ਕੇਕ ਆਪਾਂ ਜਿੰਨੇ ਵੀ ਲਈਦੇ, ਭੋਗ ਪ੍ਰਕਾਸ਼ ਬੇਕਰੀ ਵੱਡਾ ਬਾਈ।
ਵਾਵੇ ਤੇ ਲੈ ਦੋ, ਵਾਵੇ ਤੇ V A D
B A T
double D double D A. ਆਜਾ ਲਾਗੇ ਤੂੰ ਵੀ ਬਾਈ, ਇੱਥੇ ਲੈ, ਉੱਥੇ ਘੱਟ ਦੇ ਵੀ ਲਾਗੇ ਆ ਮਾੜਾ ਜਿਹਾ ਅੰਕਲ ਦੇ।
ਵੀ ਬੱਬੇ ਵਾਲੀ ਹੈਗੀ।
ਵੀਹ ਦਸ ਵਾਲੀ।
B
O K A I A I I.
ਹੈ। ਠੀਕ ਹੈ ਜੀ। ਲਓ।
ਓਕੇ ਜੀ, ਅੱਜ ਚੈੱਕ ਕਰਾ ਅੰਕਲ ਦਿਖਾਉਂਦੇ ਆ। ਹਾਂ, ਵੱਡਾ ਬਾਈ, ਇੱਥੇ ਲੈ, ਇੱਥੇ ਲਾ ਦੇ ਅੰਕਲ। ਲੋ ਜੀ, ਦਿਖਾਓ ਮਾੜਾ ਜਿਹਾ, ਚੈੱਕ ਕਰੋ ਜੀ। ਕਿਉਂ ਕੇਕ ਆਪਣਾ ਹੋ ਗਿਆ ਰੈਡੀ। ਹੁਣ ਮਾੜਾ ਜਿਹਾ ਉਧਰ ਨੂੰ ਚੱਲੀਏ। ਲਾੜੇ ਲਾਦੜੇ ਆਲੂ ਆਹ ਲਾ ਲਿਆ ਕੇਕ, ਉਧਰ ਨੂੰ ਹੋ ਜਾਈਏ ਰਵਾਨੇ। ਤੇ ਆ ਕਵਰ ਫੜਾ, ਫੋਨ ਦੇ ਕਵਰ 'ਚ ਪੈਸੇ ਆ। ਅੱਧਾ ਅੰਕਲ ਨੇ ਵੀ। ਅੰਕਲ, ਇੱਕ ਪਾਣੀ ਦੀ ਬੋਤਲ ਦੇ ਦਿਓ, ਪਾਣੀ ਦੀ ਬੋਤਲ ਦੇ ਦਿਓ।
ਇੱਕ ਪਾਣੀ ਬੋਤਲ ਨਹੀਂ ਯਾਰ।
ਹਾਂਜੀ, ਲੋ ਜੀ, ਆਪਾਂ ਕੇਕ ਲੈ ਲਿਆ ਜੀ, ਆਪਣਾ ਕੇਕ ਹੋ ਗਿਆ ਤਿਆਰ। ਤੇ ਆ ਫੜੀ ਮੈਨੂੰ ਓਏ, ਕੇਕ ਫੜ, ਮੈਂ ਪਾਣੀ ਦੀ ਬੋਤਲ ਲੈਣੀ, ਮੈਂ ਪ੍ਰੋਟੀਨ ਪੀਣਾ ਯਾਰ, ਠੰਡਾ ਪਾਣੀ ਮਿਲ ਜਾਣਾ। ਅੰਕਲ ਹੈ ਘਰੇ ਕੀ ਹੁਣ ਉੱਥੇ ਪੀ ਲੈਣਾ ਮੈਂ, ਟਾਈਮ ਹੋਈ ਜਾਂਦਾ।
ਪਾਣੀ ਬੋਤਲ ਦੇ ਇੱਕ ਠੰਡੀ।
ਫੜੀ ਆ, ਆਹ ਰੁਮਾਲ ਵੀ ਫੜ ਲਾ, ਠੰਡੀ ਆ।
ਥੋੜੀ ਠੰਡੀ।
ਅੰਕਲ ਜੀ, ਭਾਜੀ ਵੀ ਜਿੰਮ ਆਉਂਦੇ ਹੁੰਦੇ ਮੇਰੇ ਕੋਲ। ਹਾਂਜੀ, ਰੋਜ਼ ਹੀ ਹੁੰਦੇ, ਦੋ ਦਿਨ ਹੋ ਗਏ ਆਏ ਨਹੀਂ ਭਾਜੀ। ਅੱਧੀ ਜਿੰਮ 'ਚ ਪਾਣੀ ਮੁੱਕ ਗਿਆ।
ਵੀਹ ਵਾਲਾ ਮਾਝਾ ਨਹੀਂ ਇੱਕ ਹੋਰ ਬੇਟਾ।
ਬਲੌਗ ਕਰ ਲਾ ਬੰਦ, ਕੁੜੀ ਆ ਗਈ। ਹਾਂਜੀ, ਲੋ ਜੀ, ਜਿੰਮ 'ਚ ਹੋ ਗਏ ਸੀ ਵਿਹਲੇ ਤੇ ਹੁਣ ਕੱਪੜੇ ਕੁੱਪੜੇ ਪਾ ਲਵਾਂ, ਉੱਥੇ ਜਾਣ ਦੀ ਤਿਆਰੀ ਹੈ ਜੀ। ਤੇ ਆਹ ਤੁਸੀਂ ਦੇਖਦੇ ਹੋਵੋਗੇ ਮੇਰੀ ਥੋੜੀ ਜਿਹੀ ਆਪਣੇ ਗਰਮੀ ਕਰਕੇ ਹੋ ਗਏ ਸੀਗੇ ਦਾਣੇ ਜੇ, ਤੇ ਹੁਣ ਮੈਂ ਸੈੱਟ ਆ ਪੂਰਾ ਪ੍ਰੋਪਰ ਓਕੇ ਰਿਪੋਰਟ ਆ। ਹੁਣ ਮੈਂ ਕੱਪੜੇ ਚੇਂਜ ਕਰ ਲਵਾਂ ਫਟਾਫਟ, ਫਿਰ ਤੁਹਾਨੂੰ ਸਾਹਮਣੇ ਇਦਾਂ ਹੀ ਆ, ਦੋ ਮਿੰਟ ਲੱਗਣੇ ਬਸ। ਆਹ ਵਾਲੀ ਪਾ ਲੈਂਦਾ, ਘੈਂਟ ਲੱਗਣੀ ਬਾਈ, ਕਿਸ਼ਕੂ ਕਿਸ਼ਕੂ ਕਰ ਲੈਣਾ। ਬਨੈਣ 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 ਕਿੱਧਰ ਗਈ ਉਹ? ਕੱਪੜੇ ਵੀ ਇੱਕ ਪਤਾ ਨਹੀਂ ਕਿੰਨੇ ਕੁ ਪਏ ਇੱਥੇ, ਕਿਹੜੇ ਪਾਵਾਂ ਸਮਝ ਨਹੀਂ ਆਉਂਦੀ। ਪਹਿਲਾਂ ਤਾਂ ਬਲੈਨ ਪਾਵਾਂ। ਦੋਸਤੋ, ਗਰਮੀ ਹੈਗੀ ਜ਼ਿਆਦਾ, ਜਿੰਨਾ ਪਰਹੇਜ਼ ਹੁੰਦਾ ਉਨਾ ਕਰੋ। ਆਏ ਆ ਹੁਣ ਆ ਗਏ ਆ ਨਾ, ਸੈੱਟ ਸੁੱਟ ਹੋਊਗਾ। ਉੱਥੇ ਰੱਖਦਾ ਯਾਰ ਮਾੜਾ ਫੋਨ ਕੋ ਦਿਖਦਾ ਵੀ ਨਹੀਂ ਪਿਆ। ਲੋ ਜੀ, ਬਨੈਣ ਪਾ ਲਈ ਆਪਾਂ, ਇਹਦੇ ਨਾਲ ਪਾ ਲੈਣੀ ਆ ਪਾ ਲਈ ਸ਼ਰਟ, ਟੀ ਸ਼ਰਟ ਜੋ ਵੀ ਕਹਿੰਦੇ ਇਹਨੂੰ। ਜੇ ਮੈਂ ਪਾਵਾਂ ਆਹ ਹੀ ਪਾ ਲੈਂਦਾ। ਲੋ ਜੀ ਦੋਸਤੋ, ਆਪਾਂ ਹੋ ਗਿਆ ਰੈਡੀ। ਮੈਨੂੰ ਸੀਗਾ ਥੋੜਾ ਜਿਹਾ ਕੰਮ ਤੇ ਮੈਨੂੰ ਫਿਰ ਇਕੱਲੇ ਨੂੰ ਹੀ ਜਾਣਾ ਪੈਣਾ ਹੁਣ। ਉਹਨੂੰ ਥੋੜਾ ਜਿਹਾ ਕੰਮ ਪੈ ਗਿਆ, ਮੈਂ ਇਕੱਲੇ ਸੈੱਟ ਬੈਟ ਹੋ ਗਏ ਚੱਲਾਂ ਆ। ਮੰਮੀ ਲੈ ਜਾਣਾ ਨਾਲ। ਮੰਮੀ ਜੀ, ਚੱਲ ਚਲੀਏ, ਜਲਦੀ ਉੱਠ, ਚਲੋ ਚਲੋ ਜਲਦੀ। ਲੋ ਵੀ ਮਿੱਤਰੋ ਪਿਆਰਿਓ, ਹੋ ਗਏ ਰੈਡੀ। ਰੈਡੀ ਕਾਹਦੇ ਹੋਣਾ ਆ, ਇੱਕ ਟੀ-ਸ਼ਰਟ ਹੀ ਪੂਰੀ ਹੁੰਦੀ ਆ ਆਪਾਂ। ਲੋ ਜੀ, ਟੀ-ਸ਼ਰਟ ਪਾ ਲਈ ਆ ਤੇ ਜਿੰਨੀ ਆ ਓਕੇ ਆ ਕੰਮ। ਬਾਕੀ ਬਲੌਗ ਨੂੰ ਪੂਰਾ ਦੇਖਿਓ, ਐਂਡ ਤੱਕ ਦੇਖਿਓ ਤੇ ਜਿੱਦਾਂ ਤੁਸੀਂ ਪਿਆਰ ਕਰਦੇ ਪਏ ਆ, ਜਿੱਦਾਂ ਤੁਸੀਂ ਸਪੋਰਟ ਕਰਦੇ ਪਏ ਹੋ, ਐਦੀ ਸਪੋਰਟ ਕਰਿਆ ਕਰੋ, ਠੀਕ ਆ? ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ ਤੇ ਬਾਕੀ ਸਪੋਰਟ ਕਰਦੇ ਵੀ ਆ, ਇਹ 'ਚ ਕੋਈ ਸ਼ੱਕ ਨਹੀਂ ਨਹੀਂ ਕਰਦੇ, ਸਪੋਰਟ ਤੁਹਾਡੀ ਪੂਰੀ ਆ। ਤੇ ਮੰਮੀ ਹਜੇ ਰੋਟੀਆਂ ਪਕਾਈ ਜਾਂਦੀ ਆ। ਮੰਮਾ ਚੱਲ ਯਾਰ, ਚੱਲ ਮੰਮੀ, ਰੋਟੀ ਰਹਿਣ ਦੋ, ਰਹਿਣ ਦੋ, ਚੱਲੀਏ ਚਲੋ। ਉਹ ਮੰਮੀ ਦਾ ਜੇ ਘਰ ਵਾਲੇ ਕੱਪੜਿਆਂ 'ਚ ਤੁਰੀ ਫਿਰਦੀ ਆ, ਲੈ ਤਾਂ ਭਿੱਜੀ ਹੋਈ ਗਰਮੀ ਨਾਲ। ਮੰਮੀ ਹੈਲੋ ਕਰ ਦੇ। ਚੱਲ ਮੇਰਾ ਪੁੱਤ ਉੱਠ ਜਲਦੀ ਆ।
ਚੱਲ ਚੱਲ ਲੱਗੀ।
ਹੈ, ਚੱਲ ਆ ਜਾ। ਤੇ ਮੰਮੀ ਹਜੇ ਕੱਪੜੇ ਪਾਉਣੇ ਮੰਮੀ ਨੇ। ਚਲੋ ਮਿਲਦੇ ਆ ਨੈਕਸਟ ਨੈਕਸਟ ਬਲੌਗ 'ਚ ਨਹੀਂ, ਅਗਲੇ ਪੈਰੇ 'ਚ ਮਿਲਦੇ ਆ। ਪਾਣੀ ਆਪਣੇ ਕੋਲ ਹੈਗਾ ਆ। ਮਾੜਾ ਜਿਹਾ ਮੈਂ ਵੀ ਮੂੰਹ ਧੋ ਲਵਾਂ। ਲੋ ਜੀ ਲੋ, ਮੇਰੀ ਬੁੱਗੜੀ ਨੇ ਕੱਪੜੇ ਪਾ ਲਏ ਆ। ਮੈਂ ਮੱਚਾ ਮੈਂ ਛੱਡ ਕੇ ਜਾਵਾਂ ਮੇਰੀ ਬੁੱਗੜੀ, ਮੇਰਾ ਪੁੱਤ, ਉਹ ਮੂੰਹ ਚੱਪ ਕਰ ਲਾ ਮੇਰਾ ਪੁੱਤ ਮੇਰਾ ਚੱਲ ਮੈਂ।
ਚੱਲ ਹੂੰ
ਲੋ ਜੀ, ਮੰਮੀ ਵੀ ਹੋ ਗਈ ਆ ਰੈਡੀ। ਮੰਮੀ ਦਾ ਆਪਣਾ ਪਿਆਰ ਬਹੁਤ ਆ, ਸਹੀ ਕਿ ਨਹੀਂ ਹੈਗਾ ਕਿ ਨਹੀਂ?
ਹੈਗਾ।
ਹੱਸਦੀ। ਤੇ ਆਪਾਂ ਚੱਲੇ ਆ ਹੁਣ। ਮੰਮਾ ਕੇਕ ਚੱਕ ਲਿਓ, ਠੀਕ ਆ? ਤੇ ਮਾੜਾ ਪੱਖਾ ਬੰਦ ਕਰ ਦਿਓ ਆਲਾ। ਆਹੋ ਲੋ ਜੀ, ਹਾਂਜੀ, ਚੱਲੇ ਆ ਤਾਈ ਘਰੇ। ਬਾਕੀ ਤੁਹਾਨੂੰ ਬਲੌਗ ਅੱਗੇ ਦਿਖਾਉਂਦੇ ਆ ਕੀ ਸਿਸਟਮ ਆ ਕੀ ਨਹੀਂ, ਤੇ ਬਲੌਗ ਨਾਲ ਸਾਰੇ ਬਣੇ ਰਹੋ, ਏਦਾਂ ਹੀ ਐਂਡ ਤੱਕ ਦੇਖੋ। ਚਲੋ ਆਜੋ।
ਬ੍ਰਹਮ ਅਸਤਰ ਤੇਰਾ ਯਾਰ ਕੁੜੇ ਨਹੀਂ ਜਿਹੜਾ ਆਪਣਾ ਯਾਮਾ, ਆਪਣੇ ਕੋਲ ਇੱਕ ਸਪਲੈਂਡਰ ਹੀ ਆ ਬਸ, ਹੋਰ ਕੁਝ ਨਹੀਂ ਹੈਗਾ ਕੋਲ। ਸਪਲੈਂਡਰ ਆ ਸਪਲੈਂਡਰ। ਲੈ ਵੀ ਤਾਇਆ ਸਾਡਾ ਨਹਾਉਣ ਦਿਆ ਆ, ਤਾਈ ਮਾੜਾ ਜਿਹਾ ਲੱਗਦਾ ਕਿਸੇ ਦੇ ਘਰੇ ਗਏ ਹੋਏ ਆ ਤੇ ਕੋਈ ਵੀ ਨਹੀਂ ਮਿਲਿਆ ਗੇਟ ਖੋਲਣ ਤੇ। ਚਲੋ ਕੋਈ ਨਾ, ਇੱਥੇ ਹੀ ਆ ਸਾਰੇ, ਆ ਜਾਣਾ। ਸਾਡੀ ਤਾਈ ਸਾਡੀ ਕੱਪੜੇ ਧੋਈ ਜਾਂਦੀ ਆ। ਤਾਈ ਨੇ ਜੋ ਕੱਪੜੇ ਨੇ ਜ਼ੋਰ ਦਿੱਤਾ ਅੱਜ। ਤਾਈ ਮੁੰਡੇ ਦਾ ਜਨਮ ਦਿਨ ਆ, ਤੂੰ ਕੱਪੜੇ ਧੋਈ ਜਾਂਦੀ ਆ।
ਹੋਰ।
ਆਪਾਂ ਜਨਮ ਦਿਨ ਮਨਾਈਏ, ਚੱਲ ਆ।
ਚੱਲ ਚੱਲ ਚੱਲ, ਨੀਸ਼ਾ ਨੂੰ ਚੱਲ ਚੱਲ।
ਹੋਰ ਹੋਰ ਚਲੋ ਆਜੋ। ਫੇ ਉਹਨੇ ਫੇ ਕੰਮ ਤੇ ਜਾਣਾ ਤਾਈ, ਫੇ ਆ ਜਾ।
ਚੱਲ ਚੱਲ, ਨਹੀਂ ਹਜੇ ਨਹੀਂ ਜਾਣਾ ਉਹਨੇ, ਸੋਨੀ ਦਾ ਕੱਟਣਾ ਹਜੇ, ਹਜੇ ਸੋਨੀ ਦਾ ਕੱਟਣਾ।
ਉਹ ਗੱਡੀ ਚਲਾਉਣ ਦਿਆ, ਕਹਿੰਦਾ ਮੈਂ ਰੁਕਣ ਲੱਗਾ ਸਾਈਡ ਤੇ, ਹੁਣ ਪਹੁੰਚ ਗਏ ਆ।
ਚੱਲ।
ਆਜੋ ਫੇ।
ਚੱਲ।
ਲੋ ਜੀ ਸਾਰੇ ਜਾਣੇ ਆ ਗਏ ਆ, ਕੱਟੀਏ ਫੇ ਹੁਣ ਕੇਕ। ਆਜੋ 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 ਆਜੋ, ਬਹਿ ਜਾਓ ਸਾਰੇ ਜਾਣੇ, ਕੱਟੋ ਸਾਰੇ ਜਾਣੇ। ਚਲੋ ਚਲੋ ਤਾਇਆ ਤਾਇਆ ਫੜ ਕਰ ਦੋ ਫੜ।
ਲਾਗੇ ਹੋ। ਕਰ ਤੁਸੀਂ ਫੜ।
ਤਾਈ ਆਇਆ ਤੁਮੀ। ਚਲੋ happy birthday to you, happy clapping ਕਰੋ, ਕਲੈਪਿੰਗ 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 ਕਰੋ, ਕਲੈਪਿੰਗ।
ਪਾ ਮੂੰਹ ਚ ਇਹਨੂੰ ਭਰਾ ਲੈ।
ਲੈ ਵੀ ਡਾਰਲਿੰਗ, ਮਾੜਾ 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 ਮੂੰਹ ਅੱਡ ਲਓ ਆਪੋ ਆਪਣਾ, ਮੂੰਹ ਅੱਡ ਲਓ ਮਾੜਾ ਮਾੜਾ। ਤਾਈ ਆ ਲੈ,
ਆ ਲੈ ਹੈਪੀ, ਆ ਲੈ ਹੈਪੀ, ਓਏ ਆ ਲੈ ਮੰਨੂ,
ਤਾਇਆ ਲੈ ਚੱਕ ਤੂੰ, ਤਾਈ ਲੈ ਆ ਖਾ ਲੈ ਤਾਈ, ਤਾਈ ਤਾਈ ਆ ਲੈ, ਵਾਹ ਤਾਂ ਖਾ ਤਾਈ ਤੂੰ ਜਿਹੜਾ ਅੰਦਰ ਉਹ ਤਾਂ ਨ- ਉਹ ਖੜੋ ਖਾ ਹੋਣਾ ਉਹ।
ਲੈ ਨੀਸ਼ਾ।
ਮੈਨੂੰ ਮੁਬਾਰਕਾਂ ਤੈਨੂੰ ਬਰਥਡੇ ਦੀਆਂ ਬਹੁਤ ਬਹੁਤ। ਲਿਆ ਤਾਇਆ, ਤਾਈ ਨੂੰ ਖਵਾਤਾ ਮੈਂ।
ਤਾਈ ਦੇ ਮੂੰਹ ਚ ਪਾ ਦੇ।
ਉਹ ਤਾੜੀਆਂ ਮਾਰੀਆਂ ਨਹੀਂ ਤੁਸੀਂ ਯਾਰ, ਗਲਤ ਗੱਲ ਆ।
ਇੱਧਰ ਬਣਾ ਮੰਮੀ ਤੇਰੀ ਮੇਰੇ ਨਾਲ।
ਐ ਲੈ ਜੀ ਲੋ, ਲੋ ਜੀ ਲੋ,
ਮੇਰੇ ਨਾਲ ਬਣਾ।
ਲੈ ਤਾਈ ਲੈ ਚੱਕ
ਮਨੂ
ਕੇਕ। ਇੱਕ ਮਿੰਟ ਦਿਖਾਉਂਦਾ ਮੈਂ। ਭਾਬੀ ਬਲੌਗ 'ਚ ਕੇਕ ਹੀ ਦੇਖਣੇ ਹੁਣ ਤੂੰ। ਦੇਖੂਗੇ ਤੁਸੀਂ ਹੁਣ ਪੱਕਾ ਦੇਖੋ, ਤੁਸੀਂ ਵੀ ਵਿੱਚ ਹੈਗੇ ਆ। ਮੈਂ ਕਿਹਾ ਪੈ ਗਿਆ ਹੁਣ ਨਹੀਂ ਕੋਈ ਚੱਕਰ, ਹੁਣ ਚੜ ਗਿਆ ਆ ਰੇ।
ਆ ਦੇ, ਤੇਰੀ ਵੀਡੀਓ ਬਣਾਤੀ ਆ। ਆ ਦੇ, ਆ ਦੇ ਇਹਨੇ।
ਭਾਬੀ ਤੂੰ ਟੈਨਸ਼ਨ ਨਾ ਲੈ ਤੂੰ, ਮੈਂ ਫਿਲਟਰ ਬਹੁਤ ਤਗੜੇ ਲਾਏ ਆ। ਠੀਕ ਆ ਭਾਬੀ, ਕੇਕ ਓਕੇ ਆ। ਤੁਹਾਨੂੰ ਮੁਬਾਰਕਾਂ, ਤੁਹਾਨੂੰ ਮੁਬਾਰਕਾਂ ਤੁਹਾਡੇ ਘਰ ਵਾਲੇ ਦਾ ਜਨਮ ਦਿਨ ਹੈ ਅੱਜ। ਮੈਂ ਕਿਹਾ ਤੁਹਾਨੂੰ ਮੁਬਾਰਕਾਂ ਤੁਹਾਡੇ ਘਰ ਵਾਲੇ ਦਾ ਜਨਮ ਦਿਨ ਹੈ ਅੱਜ।
ਖਾਣ ਵਾਲੀ ਆ।
ਹੋਰ ਹੋਰ ਅਸੀਂ ਤਾਂ ਕਰ ਲਿਆ ਸੈਲੀਬ੍ਰੇਟ।
ਨੀਸ਼ਾ ਨੂੰ ਆ।
ਹਾਂਜੀ ਉਹ ਜੀ ਬਰਥਡੇ ਕਰ ਲਿਆ ਸੈਲੀਬ੍ਰੇਟ।
ਤਾਇਆ ਲੈ ਤੂੰ। ਆਪਾਂ ਤਾਂ ਹੀ ਬਲੌਗ ਪਾ ਦੇਣਾ ਪੂਰਾ।
ਮਨੂ ਕਿੱਥੇ ਗਿਆ ਮਨੂ?
ਦੇਖੋ ਜੀ ਕਿੱਦਾਂ ਲੱਗੀਆਂ ਅੰਦਰ। ਮੁਬਾਰਕਾਂ, ਵੀਡੀਓ ਕਾਲ ਤੇ ਮੁਬਾਰਕਾਂ। ਉਹ ਚੱਕ ਦਾ ਮਨੂ ਨੇ ਵੀ ਲੱਗਦਾ ਕੁੱਕੜ ਰੀਜਨਲ ਲਾਇਆ ਆ।
ਪਤਾ ਨੀ ਕੀ ਬਣਾਉਂਦਾ ਆ। ਓਏ ਓਏ
ਭਾਬੀ, ਤੂੰ ਕੋ ਮੁਰਗਾ ਬਣਾਉਣ ਲੱਗੀ ਆ?
ਆਹ ਭਾਬੀ ਖਾਂਦੀ ਮੁਰਗਾ।
ਮੈਂ ਕਹਿੰਦਾ ਭਾਬੀ ਮੁਰਗਾ ਬਣਾਉਣ ਲੱਗੀ ਬਰਥਡੇ ਕਰਕੇ। ਹਾਂਜੀ, ਲੋ ਜੀ, ਬਰਥਡੇ ਸੈਲੀਬ੍ਰੇਟ ਕਰ ਲਿਆ ਜੀ, ਜਿੰਨਾ ਕੁ ਆਪਾਂ ਕਰ ਸਕਦੇ ਸੀ ਉਨਾ ਕੁ ਕਰ ਲਿਆ। ਤੇ ਜੇ ਬਲੌਗ ਵਧੀਆ ਲੱਗਾ ਤਾਂ ਇੱਕ ਕਮੈਂਟ ਜ਼ਰੂਰ ਕਰਿਓ ਜੀ, ਤੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਣਾ ਭਰਾ ਸੀ, ਭਰਾ ਦਾ ਬਰਥਡੇ ਆ ਜੀ, ਆਪਣਾ ਵੱਡਾ ਭਰਾ। ਹੈਲੋ ਕਰ ਦੋ ਸਾਰਿਆਂ ਨੇ। ਉਹ ਮਨੂ, ਹੈਲੋ ਕਰ ਓਏ, ਹੈਲੋ ਕਰ।
ਹੈਲੋ ਕਰ, ਮੈਂ ਤੂੰ ਹੈਲੋ ਕਰਦੀ।
ਤੇ ਆਪਣੇ ਭਰਾ ਦਾ ਬਰਥਡੇ ਸੀ, ਬਰਥਡੇ ਹੋ ਗਿਆ ਸੈਲੀਬ੍ਰੇਟ ਭਰਾ ਆਪਣੇ ਦਾ। ਤੇ ਗੱਲਬਾਤ ਐਂਡ ਅਮਰੀਕਾ ਬੈਠਾ ਆ, ਤੁਸੀਂ ਸਟੋਰੀ ਦੇਖ ਹੀ ਲਈ ਹੋਣੀ ਮੇਰੀ। ਮੇਰਾ ਵੱਡਾ ਭਰਾ ਆ ਇਹ, ਇਹ ਸਾਡੀ ਭਾਬੀ ਆ, ਠੀਕ ਨਹੀਂ? ਭਾਬੀ ਦਾ ਹੁਣ ਵੀਡੀਓ ਪਾਉਣੀ ਥੋੜੇ ਟਾਈਮ ਤੱਕ ਆਪਾਂ। ਤੇ ਮੰਨੂ ਭਰਾ ਆਪਣਾ, ਇਹ ਸਾਡੇ ਤਾਇਆ ਜੀ, ਇਹ ਸਾਡੀ ਤਾਈ, ਉਹ ਮੇਰੀ ਮੰਮੀ, ਇਹ ਤੁਹਾਡਾ ਆਪਣਾ ਵਿਕਰਮ। ਤੇ ਬਲੌਗ ਦਾ ਇੱਦਾਂ ਆਪਾਂ ਐਂਡ ਕਰਦੇ ਆ। ਵਧੀਆ ਲੱਗਾ ਤੇ ਸ਼ੇਅਰ ਕਰ ਦਿਓ, ਦੱਬ ਕੇ ਸਪੋਰਟ ਕਰਿਓ। Love you all.